ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਤਨਖਾਹ ਦਾ ਪ੍ਰਬੰਧ ਕਰੋ, ਤਨਖਾਹਾਂ ਦਾ ਪ੍ਰਬੰਧ ਕਰੋ। ਠੇਕੇਦਾਰੀ ਪ੍ਰਥਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕੇਦਾਰੀ ਪ੍ਰਥਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ, ਪੱਕੇ ਕੰਮ ਪੱਕੇ ਕਰੋ। ਤਨਖਾਹਾਂ ਦਾ ਪ੍ਰਬੰਧ ਕਰੋ, ਤਨਖਾਹਾਂ ਦਾ ਪ੍ਰਬੰਧ ਕਰੋ। ਸਾਡਾ ਕੱਟਿਆ ਹੋਇਆ ਈਪੀਐਫ ਜਮ੍ਹਾਂ ਕਰਾਓ, ਜਮ੍ਹਾਂ ਕਰਾਓ, ਜਮ੍ਹਾਂ ਕਰਾਓ।
ਜੀ, ਕੀ ਨਾਮ ਆ ਤੇ ਅੱਜ ਦਾ ਕੀ ਮੁੱਦਾ ਹੈਗਾ?
ਮੈਂ ਮਨੋਜ ਕੁਮਾਰ, ਸਫਾਈ ਸੇਵਕ ਯੂਨੀਅਨ ਦਾ ਪ੍ਰਧਾਨ ਹਾਂ ਨਗਰ ਕੌਂਸਲ ਗੋਨਿਆਣਾ ਤੋਂ ਜੀ। ਔਰ ਇਹ ਜਿਹੜੀ ਅੱਜ ਆਪਣੇ ਤੇ ਹੜਤਾਲ ਹੋ ਰਹੀ ਆ, ਇਹ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਸੱਦੇ ਤੇ ਦੋ ਦਿਨਾਂ ਵਾਸਤੇ ਹੜਤਾਲ ਹੋ ਰਹੀ ਹੈ ਸਾਡੀ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਕੁਝ ਫੈਸਲੇ ਲਏ ਗਏ ਆ, ਨਗਰਾਂ ਕੌਂਸਲਾਂ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਕਿਹਾ ਗਿਆ ਵੀ ਇਹ ਜਿਹੜੇ ਸਫਾਈ ਦਾ ਕੰਮ ਹੈ ਜਾਂ ਸੀਵਰ ਬੋਰਡ ਦਾ ਜਾਂ ਮਤਲਬ ਇਲੈਕਟ੍ਰੀਸ਼ੀਅਨ ਦਾ ਜਾਂ ਹੋਰ ਸਾਰਾ ਕੰਮ ਹੈ ਜਿਹੜਾ ਠੇਕੇਦਾਰੀ ਸਿਸਟਮ ਦੇ ਵਿੱਚ ਕੀਤਾ ਜਾਵੇ। ਤਾਂ ਇਸ ਕਰਕੇ ਸਾਡੇ ਜਿਹੜੇ ਸਾਥੀ ਹੈਗੇ, ਸਾਰੇ ਪੰਜਾਬ ਭਰ ਦੇ ਵਿੱਚ ਇਸ ਚੀਜ਼ ਦਾ ਵਿਰੋਧ ਕਰੀ ਜਾ ਰਹੇ ਆ ਵੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਬੰਦ ਹੋਣੀ ਚਾਹੀਦੀਆਂ, ਠੇਕੇਦਾਰੀ ਪ੍ਰਥਾ ਖਤਮ ਹੋਣੀ ਚਾਹੀਦੀ ਆ, ਕਿਉਂਕਿ ਸਰਕਾਰ ਸਾਨੂੰ ਇਹ ਵਾਅਦਾ ਕਰਕੇ ਆਈ ਸੀਗੀ ਵੀ ਅਸੀਂ ਜਿਹੜੇ ਕੱਚੇ ਮੁਲਾਜ਼ਮ ਆ ਸਾਰੇ ਪੱਕੇ ਕਰਾਂਗੇ, ਆਊਟਸੋਰਸ ਸਿਸਟਮ ਹੈ ਪੰਜਾਬ ਦੇ ਵਿੱਚ ਬੰਦ ਕਰਾਂਗੇ ਤੇ ਪੰਜਾਬ ਤੋਂ ਬੰਦ ਕਰਕੇ ਸਾਰੇ ਬੰਦੇ ਰ- ਜਿਹੜੇ ਮੁਲਾਜ਼ਮ ਆ ਉਹਨੂੰ ਰੈਗੂਲਰ ਕਰਾਂਗੇ। ਇਹ ਸਰਕਾਰ ਆਪਦੇ ਵਾਅਦੇ ਤੋਂ ਪਲਟ ਰਹੀ ਹੈ। ਇਸ ਕਰਕੇ ਸਾਡੇ ਮੁਲਾਜ਼ਮ ਜਿੰਨੇ ਵੀ ਹੈਗੇ ਆ, ਉਹਨਾਂ ਦੇ ਵਿੱਚ ਇਹ ਰੋਸ ਪਾਇਆ ਜਾ ਰਿਹਾ ਵੀ ਅਸੀਂ ਇਹ ਸਰਕਾਰ ਨੂੰ ਦਿਖਾਉਣਾ ਚਾਹੁੰਦੇ ਆ ਵੀ ਇਹ ਸਾਰਾ ਮੁਲਾਜ਼ਮ ਜਿਹੜਾ ਇਕੱਠਾ ਹੈਗਾ, ਇਹ ਮੁਲਾਜ਼ਮ ਵਿਰੋਧੀ ਨੀਤੀਆਂ ਦੇ ਖਿਲਾਫ ਜਿਹੜੇ ਬਣਾ ਰਹੇ ਜਾ ਰਹੇ ਇਹਨਾਂ ਦੇ, ਉਹ ਨਹੀਂ ਹੋਣੇ ਚਾਹੀਦੇ। ਜਿਹੜੇ ਠੇਕੇਦਾਰੀ ਪ੍ਰ- ਪ੍ਰਥਾ ਨੂੰ ਖਤਮ ਕੀਤਾ ਜਾਵੇ, ਇਹ ਲਾਗੂ ਕਰ ਰਹੀ ਹੈ, ਨੋਟੀਫਿਕੇਸ਼ਨ ਜਾਰੀ ਕਰ ਰਹੀ ਹੈ, ਅ, ਨਗਰ ਕੌਂਸਲਾਂ ਨੂੰ ਹਦਾਇਤਾਂ ਕਰ ਰਹੀ ਹੈ ਵੀ ਇਹ ਠੇਕੇਦਾਰੀ ਜਿਹੜਾ ਚਾਲੂ ਕੀਤੀ ਜਾਵੇ। ਤਾਂ ਇਹ ਜਿਹੜੇ ਆਪਦੇ ਵਾਅਦੇ ਤੋਂ ਮੁੱਕਰ ਰਹੀ ਹੈ। ਇਸ ਕਰਕੇ ਸਾਰਾ ਪੰਜਾਬ ਦਾ ਜਿਹੜਾ ਸਫਾਈ ਕੰਮ ਹੈਗਾ ਤੇ ਜਿਹੜੇ ਸਾਡੇ ਸਾਥੀ ਹੈ, ਬੇਲਦਾਰ ਹੈ, ਚੌਂਕੀਦਾਰ, ਉਹ ਸਾਰੇ ਅੱਜ ਸੜਕਾਂ ਉੱਤੇ ਆ ਤੇ ਸਾਰੇ ਦਫ਼ਤਰਾਂ ਦੇ ਮੂਹਰੇ ਬੈਠੇ ਹੋਏ ਆ।